ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜੋ ਬਹੁਤ ਵੱਡੀ ਇੱਕ ਖੁਸ਼ਖਬਰੀ ਆ ਗਈ ਹੈ ਸਾਹਮਣੇ, ਜਿਹਦੇ ਵਿੱਚ Amritpal Singh ਨੇ ਲੋਕ ਸਭਾ ਸਪੀਕਰ ਨੂੰ ਇੱਕ ਅਰਜ਼ੀ ਭੇਜੀ ਗਈ ਸੀ, ਜਿਹਦੇ ਵਿੱਚ 54 ਦਿਨਾਂ ਦੀ ਛੁੱਟੀ ਦੀ ਇੱਕ ਅਪੀਲ ਕੀਤੀ ਸੀ। ਤਾਂ ਜਿਹਦੇ ਵਿੱਚ ਹੁਣ ਗੱਲ ਕਰੀਏ 54 ਦਿਨਾਂ ਦੇ, ਜਿਵੇਂ ਆਹ ਵੀਡੀਓ ਆਪਣਾ ਨਿਊਜ਼ ਦੇ ਵਿੱਚ ਆ ਰਹੀ ਆ, ਤਾਂ ਕਹਿੰਦੇ ਵੀ Amritpal Singh ਨੇ ਆਪਣੇ ਬੰਨੀਓ ਜੋ ਅਰਜ਼ੀ ਭੇਜੀ ਗਈ ਸੀ ਦੋ ਵਾਰ ਲੋਕ ਸਭਾ ਸਪੀਕਰ ਨੂੰ, ਜਿਹਦੇ ਵਿੱਚ ਕਿਹਾ ਸੀ ਮੈਨੂੰ ਛੁੱਟੀ ਦਿੱਤੀ ਜਾਵੇ। ਤਾਂ ਹੁਣ 54 ਦਿਨਾਂ ਦੀ ਛੁੱਟੀ ਦੀ ਲੈ ਕੇ ਇੱਕ ਸਿਫਾਰਿਸ਼ ਪਾਤੀ ਗਈ ਆ। ਤਾਂ ਹੁਣ ਦੇਖਣਾ ਇਹ ਬਣਦਾ, ਕਈ ਚੈਨਲਾਂ ਤੋਂ ਆਪਾਂ ਹਰ ਰੋਜ਼ ਕਈ ਵਾਰੀ ਫੇਕ ਨਿਊਜ਼ ਵੀ ਸੁਣਦੇ ਸੀ, ਹਰ ਰੋਜ਼ ਆਉਂਦੀਆਂ ਵੀਡੀਓ ਵਾਇਰਲ ਹੁੰਦੀਆਂ ਹਫ਼ਤੇ 'ਚ ਦੋ ਚਾਰ ਵੀ ਅੰਮ੍ਰਿਤਪਾਲ ਬਾਹਰ ਆਉਣਗੇ, ਬਹੁਤ ਜਲਦ ਆਉਣਗੇ। ਕੋਈ ਕਹਿੰਦਾ 10 ਤਰੀਕ ਨੂੰ, ਕੋਈ ਕਹਿੰਦਾ ਇਹ 13 ਤਰੀਕ ਨੂੰ। ਤਾਂ ਹੁਣ ਜੋ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਵੀ ਫੇਕ ਨਿਊਜ਼ ਪਾਉਣ ਦਾ ਕੋਈ ਫਾਇਦਾ ਨਹੀਂ। ਆਪਾਂ ਹੁਣ ਆਪਣੇ ਚੈਨਲ ਤੋਂ, ਕਿਉਂਕਿ ਮੈਂ ਇੱਕ ਵੀਡੀਓ ਪਹਿਲਾਂ ਵੀ ਪਾਈ ਆ, ਜਿਹਦੇ ਵਿੱਚ ਹੁਣ ਲਿਸਟਡ ਵੀਡੀਓ ਤੁਹਾਨੂੰ ਮਿਲ ਹੀ ਜਾਣੀ ਆ। ਤਾਂ ਹੁਣ ਗੱਲ ਇੰਨੀ ਕੁ ਆ, ਜੋ Amritpal Singh ਨੇ ਇੱਕ ਅਰਜ਼ੀ ਭੇਜੀ ਗਈ ਸੀ ਲੋਕ ਸਭਾ ਸਪੀਕਰ ਨੂੰ ਦੋ ਵਾਰ, ਤਾਂ ਉਹਦੇ ਵਿੱਚ ਛੁੱਟੀ ਦੀ ਇੱਕ ਅਪੀਲ ਕੀਤੀ ਗਈ ਆ। ਤਾਂ ਹੁਣ ਇਹ ਇੱਕ ਸਿਫਾਰਿਸ਼ ਪਾਈ ਗਈ ਆ, ਪਰ ਉਹਦੇ 'ਚ ਦੇਖਣਾ ਇਹ ਬਣਦਾ ਵੀ Amritpal Singh 12 ਤਰੀਕ ਦੀ ਵੀ ਸੁਣਵਾਈ ਕਹਿਣ ਜਾ ਰਹੇ। ਜੋ ਉਹਦੇ ਵਕੀਲ ਆ, ਜੋ ਉਹਨਾਂ ਦਾ ਕਹਿਣਾ ਇਹ ਆ ਵੀ 12 ਤਰੀਕ ਨੂੰ ਸੁਣਵਾਈ ਹੋਣੀ ਆ ਕੋਰਟ ਦੇ ਵਿੱਚ। ਤਾਂ ਜੋ ਸੱਚਾਈ ਪੂਰੀ ਆਪਾਂ ਨੂੰ ਵਕੀਲ ਤੋਂ ਪਤਾ ਲੱਗਣੀ ਹੈ, ਜੋ ਮਾਨ ਸਿੰਘ ਖਾਰਾ ਉਹਨਾਂ ਦੇ ਐਡਵੋਕੇਟ ਵਕੀਲ, ਕਿਉਂਕਿ ਆਪਾਂ ਹਰ ਚੈਨਲ ਤੋਂ ਦੇਖਦੇ ਆ, ਮੇਰੇ ਚੈਨਲ ਤੋਂ ਮੈਂ ਖੁਦ ਨੇ ਇੱਕ ਵੀਡੀਓ ਸੁਣ ਕੇ, ਜਿਵੇਂ ਆਪਾਂ ਕਹਿੰਦੇ ਆ ਪੀਟੀਸੀ ਨਿਊਜ਼, ਤਾਂ ਜਿਹੜਾ ਇੱਕ ਹੁਣ ਚੈਨਲ ਦੀ ਵੀਡੀਓ ਇੱਕ ਵਾਇਰਲ ਹੋ ਰਹੀ ਆ, ਬ੍ਰੇਕਿੰਗ ਨਿਊਜ਼ ਆ ਰਹੀ ਹੈ ਜੋ, ਤਾਂ ਉਹ ਨਿਊਜ਼ 18 ਪੰਜਾਬ, ਇਹ ਵੀ ਇੱਕ ਚੈਨਲ ਆ ਜੋ, ਤਾਂ ਇਹਦੇ ਤੋਂ ਆਪਾਂ ਜਦੋਂ ਸੁਣੀ ਆ ਹੁਣ ਤੁਰੰਤ, ਇਹਨੂੰ ਆਈ ਨੂੰ ਘੰਟਾ 2 ਘੰਟੇ ਹੋਏ ਆ ਖਬਰ ਨੂੰ, ਤਾਂ ਉਹ ਕਿਹਾ ਗਿਆ ਕਿ ਵੀ ਜੋ ਇੱਕ ਅੰਮ੍ਰਿਤਪਾਲ ਨੇ ਸਿਫਾਰਿਸ਼ ਪਾਈ ਗਈ ਸੀ ਲੋਕ ਸਭਾ ਸਪੀਕਰ ਨੂੰ ਦੋ ਵਾਰ, ਤਾਂ ਉਹਦੇ ਵਿੱਚ ਇੱਕ ਛੁੱਟੀ ਦੀ ਅਰਜ਼ੀ ਦੀ ਅਪੀਲ ਕੀਤੀ ਹੈ। ਦੇਖਣਾ ਹੁਣ ਇਹ ਬਣਦਾ Amritpal Singh ਵੀ ਜਲਦ ਬਾਹਰ ਆਉਣਗੇ ਤਾਂ ਜਾਂ ਉਹਨਾਂ ਨੂੰ ਛੁੱਟੀ ਦਿੱਤੀ ਜਾਊਗੀ। ਤਾਂ ਕਿਉਂਕਿ ਜਿਹੜੇ ਹਿਸਾਬ ਨਾਲ ਹੁਣ ਆਪਾਂ ਕਹਿੰਦੇ ਆ ਵੀ ਹਰ ਰੋਜ਼ ਵੀਡੀਓ ਵਾਇਰਲ ਹੁੰਦੀਆਂ, ਕਿਉਂਕਿ ਸਾਡੇ ਸਿੱਖ ਨੌਜਵਾਨ ਵੀ ਇੰਤਜ਼ਾਰ ਕਰ ਰਹੇ ਆ ਵੀ ਅੰਮ੍ਰਿਤਪਾਲ ਕਦੋਂ ਬਾਹਰ ਆਊ। ਤਾਂ ਗੱਲ ਦੇਖਣਾ ਇਹ ਬਣਦਾ ਵੀ ਜਿਵੇਂ ਪੰਜਾਬ ਸਰਕਾਰ ਨੇ ਜਦੋਂ ਅੰਮ੍ਰਿਤਪਾਲ ਦੀ ਬਾਹਰ ਆਉਣ ਦੀ ਵਾਰੀ ਆਉਂਦੀ ਹੈ, ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ। ਹਰ ਵੀਡੀਓ 'ਚ ਕਹਿਣਾ ਹੁੰਦਾ ਮੈਂ, NSA ਲਾ ਕੇ ਖਾਲਿਸਤਾਨੀ ਕਹਿ ਕੇ ਜੇਲ੍ਹ ਦੇ ਵਿੱਚ ਰੱਖਿਆ ਗਿਆ। ਜਿਵੇਂ ਕਿ ਸਿਮਰਜੀਤ ਮਾਨ ਦੀ ਪਰਸੋਂ ਵਾਲੀ ਵੀਡੀਓ ਤੁਸੀਂ ਸੁਣੀ ਹੋਊਗੀ, ਉਹਦੇ ਵਿੱਚ ਉਹਨਾਂ ਨੂੰ ਪੁੱਛਿਆ ਗਿਆ ਵੀ ਅੰਮ੍ਰਿਤਪਾਲ ਦੀ ਪਾਰਟੀ ਬਾਰੇ ਤੁਹਾਡਾ ਕੀ ਕਹਿਣਾ? ਸਿਮਰਜੀਤ ਮਾਨ ਨੇ ਕਿਹਾ ਵੀ ਸਾਡਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਉਹ ਖਾਲਿਸਤਾਨ ਦੀ ਮੰਗ ਨਹੀਂ ਕਰ ਰਹੇ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਜੋ ਪਿਤਾ ਜੀ ਨੇ ਦੋ ਤਿੰਨ ਪਹਿਲਾਂ ਦੇ ਜੋ ਇਹਨਾਂ ਨੇ ਇੱਕ ਕਿਹਾ ਗਾ ਵੀ ਸਾਡਾ ਖਾਲਿਸਤਾਨ ਨਾਲ ਕੋਈ ਮਤਲਬ ਨਹੀਂ। ਜਦੋਂ ਉਹ ਕਹਿੰਦੇ ਵੀ ਸਾਡੀ ਖਾਲਿਸਤਾਨ ਨੂੰ ਅਸੀਂ ਮੰਗ ਨਹੀਂ, ਮੰਗ ਸਾਡੀ ਖਾਲਿਸਤਾਨ ਦੀ, ਤਾਂ ਸਾਡੇ ਨਾਲ ਉਹਨਾਂ ਦਾ ਕੋਈ ਲਾਗਾ ਦੇਗਾ ਨਹੀਂ, ਸਾਡੀ ਪਾਰਟੀ ਅਲੱਗ ਆ, ਉਹਨਾਂ ਦੀ ਅਲੱਗ ਆ। ਸਿਮਰਜੀਤ ਮਾਨ ਦਾ ਬਿਆਨ ਹੈ।
ਵੀ ਜੇ ਅੰਮ੍ਰਿਤਪਾਲ ਖਾਲਿਸਤਾਨ ਮੰਗਦਾ ਤਾਂ ਅਸੀਂ ਉਹਨਾਂ ਦੇ ਨਾਲ ਖੜ੍ਹੇ ਆ, ਨਹੀਂ ਸਾਡੀ ਪਾਰਟੀ ਉਹਨਾਂ ਨਾਲ ਕੋਈ, ਸਾਨੂੰ ਉਹਨਾਂ ਤੱਕ ਮਤਲਬ ਨਹੀਂ, ਸਾਡੀ ਪਾਰਟੀ ਅਲੱਗ-ਅਲੱਗ ਆ। ਤਾਂ ਗੱਲ ਹੁਣ ਇਹ ਦੇਖਣਾ ਇਹ ਬਣਦਾ ਵੀ ਜਿਵੇਂ ਅੰਮ੍ਰਿਤਪਾਲ ਨੂੰ ਖਾਲਿਸਤਾਨੀ ਕਹਿ ਕੇ ਤਾਂ ਪਹਿਲਾਂ ਜੇਲ੍ਹ ਦੇ ਵਿੱਚ ਰੱਖਿਆ ਗਿਆ, ਕਹਿੰਦੇ ਵੀ ਇਹ ਖਾਲਿਸਤਾਨ ਮੰਗਦਾ, NSA ਲਾ ਕੇ ਜੇਲ੍ਹ 'ਚ ਰੱਖਿਆ। ਤਾਂ ਇਹਦੇ ਵਿੱਚ ਆਪਾਂ ਦੇਖਣਾ ਇਹ ਬਣਦਾ ਹੁਣ ਜਿਵੇਂ ਸਿਮਰਨਜੀਤ ਮਾਨ ਦੇ ਇਹ ਕਿਹਾ ਗਿਆ ਅੱਗੋਂ, ਤਾਂ ਜੋ ਹੁਣ ਅੰਮ੍ਰਿਤਪਾਲ ਜਦੋਂ ਬਾਹਰ ਆਉਣ ਦੀ ਵਾਰੀ ਹੁੰਦੀ ਹੈ, ਕੋਈ ਨਾ ਕੋਈ ਦੋਸ਼ ਲੱਗਦਾ। ਜਿਵੇਂ ਕਿ ਜਦੋਂ ਨਵੀਂ ਪਾਰਟੀ ਬਣਨ ਜਾ ਰਹੀ ਸੀ, ਅਕਾਲੀ ਦਲ ਵਾਰਸ ਪੰਜਾਬ ਦੇ ਇਹ ਨਾਮ ਰੱਖਿਆ ਗਿਆ ਸੀ, ਜਿਹਦੇ ਹੁਣ ਆਪਾਂ ਕਹਿ ਦਈਏ ਮੁੱਖ ਜਿਹੜੇ ਆਗੂ ਆ, ਜਿਵੇਂ ਉਹਨਾਂ ਦੇ ਪਾਰਟੀ ਦੇ ਮੈਂਬਰ ਆ, ਜਿਵੇਂ ਸਰਬਜੀਤ ਸਿੰਘ ਖਾਲਸਾ, ਤੇ ਜੋ ਉਹਨਾਂ ਦੇ ਪਿਤਾ ਤਰਸੇਮ ਸਿੰਘ ਬਾਪੂ, ਤਾਂ ਜੋ ਓਨਾ ਚਿਰ ਤਾਂ ਉਹ ਰਹਿਣਗੇ। ਜਦੋਂ ਅੰਮ੍ਰਿਤਪਾਲ ਬਾਹਰ ਆਉਣਗੇ, ਉਸ ਤੋਂ ਬਾਅਦ ਮੇਨ ਆਗੂ ਜਿਵੇਂ Amritpal Singh ਹੋਣਗੇ ਇਸ ਪਾਰਟੀ। ਤਾਂ ਦੇਖਣਾ ਹੁਣ ਇਹ ਬਣਦਾ ਵੀ ਅੰਮ੍ਰਿਤਪਾਲ ਦੀ 12 ਤਰੀਕ ਨੂੰ ਸੁਣਵਾਈ ਹੋਣ ਜਾ ਰਹੀ ਆ, ਵੀ ਵਾਕਈ ਉਹਦੇ ਰਿਹਾ ਹੋਣਗੇ ਜਾਂ ਛੁੱਟੀ ਤੇ ਹੋਣਗੇ, ਇਹ ਦੇਖਣਾ ਇਹ ਬਣਦਾ, ਕਿਉਂਕਿ ਫੇਕ ਨਿਊਜ਼ ਪਾਉਣ ਦਾ ਕੋਈ ਫਾਇਦਾ ਨਹੀਂ ਕਈ ਚੈਨਲਾਂ ਵੱਲੋਂ, ਕਿਉਂਕਿ ਜਾਣਕਾਰੀ ਨਹੀਂ ਹੁੰਦੀ ਪੂਰੀ, ਤਾਂ ਵਿਊ ਲੈਣ ਦੇ ਚੱਕਰਾਂ 'ਚ ਵੀ ਪਾ ਦਿੰਦੇ ਆ ਵੀਡੀਓ। ਮੈਂ ਵੀ ਪਾਈ ਹੈ ਇੱਕ, ਮੈਂ ਇੱਕ ਨਿਊਜ਼ ਸੁਣੀ ਸੀ, ਉਹਦੇ ਵਿੱਚ ਦੱਸਿਆ ਗਿਆ ਸੀ ਅੰਮ੍ਰਿਤਪਾਲ 10 ਤਰੀਕ ਨੂੰ ਆਉਣਗੇ। ਮੈਂ ਵੀ ਉਹ ਦੇਖ ਕੇ ਤੇ ਮੈਂ ਵੀ ਬੋਲਿਆ ਗਿਆ ਸੀ। ਫਿਰ ਬਾਅਦ 'ਚ ਮੈਂ ਇੱਕ ਵੀਡੀਓ ਹੋਰ ਪਾਈ ਵੀ 10 ਤਰੀਕ ਨੂੰ ਨਹੀਂ ਆਉਣਗੇ, ਕਿਉਂਕਿ ਉਹਨਾਂ ਦੇ ਵਕੀਲ ਜੋ ਦੱਸ ਰਹੇ ਆ ਵੀ 12 ਤਰੀਕ ਨੂੰ ਸੁਣਵਾਈ ਹੋਣ ਜਾ ਰਹੀ ਆ, ਬਾਹਰ ਨਹੀਂ ਆਉਣਗੇ। ਪਰ ਅੰਮ੍ਰਿਤਪਾਲ 12 ਤਰੀਕ ਨੂੰ ਸੁਣਵਾਈ ਦੇ ਵਿੱਚ ਹੋ ਸਕੇ ਬਾਹਰ ਵੀ ਆ ਸਕਦੇ ਆ, ਛੁੱਟੀ ਤੇ ਵੀ ਆ ਸਕਦੇ ਆ। ਉਹ ਦੇਖਣਾ ਬਣਦਾ ਵੀ ਕੋਰਟ ਦਾ ਕੀ ਕਹਿਣਾ। ਆਪਣੇ ਵੱਲੋਂ ਆਪਾਂ ਕੁਝ ਨਹੀਂ ਕਹਿ ਸਕਦੇ, ਕੋਈ ਸਵਾਲ ਆਪਣੇ ਵੱਲੋਂ ਆਪਾਂ ਆਪਦੇ ਕੋਲੋਂ ਨਹੀਂ ਬਣਾ ਸਕਦੇ, ਕਿਉਂਕਿ ਜੋ ਸੱਚ ਹੁੰਦਾ ਉਹ ਵਕੀਲ ਤੋਂ ਹੀ ਪਤਾ ਲੱਗਣਾ। ਚਲੋ ਜੀ, ਖਾਸ ਕਰਕੇ ਜੋ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਜੋ ਪੰਜਾਬ 'ਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ, ਤੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।